ਤੇ ਜਿਹੜੇ ਅੱਜ ਕੱਲ੍ਹ ਕੁਛ ਸਿੰਘ ਆਪਣੇ ਕੁਛ ਕੁ ਪੈਸਿਆਂ ਖਾਤਰ ਵਿਕ ਜਾਂਦੇ ਆ ਜਾਂ ਕੁਛ ਗੱਲ ਕਰ ਦਿੰਦੇ, ਉਸ ਵਜ੍ਹਾ ਕਰਕੇ ਸਿੰਘਾਂ ਦੀ ਛਵੀ ਨੂੰ ਬੜੀ ਢਾਹ ਲੱਗ ਰਹੀ ਆ।
ਜੀ
ਸਰਕਾਰਾਂ ਨੇ ਚਾਹੇ ਕੱਟ ਕੇ ਛੋਟਾ ਕਰਤਾ Punjab, ਦੌੜ ਲੱਗੀ ਹੋਈ ਆ ਵੀ Punjab ਨੂੰ ਆਪਾਂ ਕਿੱਦਾਂ ਢਾਹ ਲਾਣਾ, ਚਾਹੇ ਉਹ ਮੀਡੀਆ ਲਾ ਲਓ
ਜੀ,
ਤੇ ਚਾਹੇ ਸਾਡੇ ਰੂਪ 'ਚ ਜਿਹੜੇ ਬਹਿਰੂਪੀਏ ਬੈਠੇ ਆ, ਜਿਹੜੇ ਕਿਸੇ ਵੀ ਗੱਲ ਨੂੰ ਲੈ ਕੇ ਇਸ਼ੂ ਦੇ ਵਿੱਚ ਫਟਾਫਟ ਇਸ਼ੂ ਕ੍ਰੀਏਟ ਕਰਦੇ ਆ। ਜਿਹੜੇ ਬੰਦਿਆਂ ਨੇ ਇਹ ਗਲਤੀ ਕੀਤੀ ਆ
ਜੀ,
ਗੁਰਮਤਿ ਅਨੁਸਾਰ ਇਸ ਚੀਜ਼ ਨੂੰ ਸਹੀ ਵੀ ਕੀਤਾ ਜਾ ਸਕਦਾ ਸੀ।
ਜੀ ਮਤਲਬ ਤੁਸੀਂ ਇਹ ਮੰਨਦੇ ਹੋ ਕਿ ਗਲਤੀ ਹੋਈ ਹੈ ਕਿ ਨਹੀਂ ਹੋਣਾ ਚਾਹੀਦਾ ਸੀਗਾ, ਜਾਂ ਉਹਨਾਂ ਦਾ ਤਰੀਕਾ ਗਲਤ ਸੀਗਾ?
ਉਹਨਾਂ ਦਾ ਤਰੀਕਾ ਗਲਤ ਸੀ ਬਾਕੀ ਕੁਝ ਗੱਲਾਂ ਦੇ ਵਿੱਚ ਐਸਜੀਪੀਸੀ ਦਾ ਵੀ ਹੱਕ ਬਣਦਾ ਆ
ਜੀ। ਜੀ ਜੀ,
ਇਕੱਲੇ ਗੋਲਕਾਂ ਤੱਕ ਨਾ ਸੀਮਿਤ ਹੋਣ ਜੇ ਉੱਦਾਂ ਵੈਸੇ ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਉਹਨਾਂ ਦੀ ਉਮਰ ਚੌਦਾਂ ਪੰਦਰਾਂ ਸਾਲ ਆ, ਤੇ ਬਾਬਾ ਜੀ ਤੁਸੀਂ ਇਹ ਕਦੀ ਸੋਚਿਆ ਵੀ ਉਹ ਇਤਿਹਾਸ ਕੀ ਆ?
ਜੀ।
ਉਹ ਸੱਤਾਂ ਸਾਲਾਂ ਦਾ ਇਤਿਹਾਸ ਆ, ਲੜਾਈ ਤਾਂ ਸਾਰੀ ਟੋਪੀ ਦੀ ਸੀ ਵੀ ਆਪਾਂ ਜੇ ਮੁਗਲਾਂ ਦਾ ਧਰਮ ਕਬੂਲ ਲੈਂਦੇ, ਬਾਬੇ ਫਤਿਹ ਸਿੰਘ ਜੀ ਵੱਡੇ ਜਿਹੜੇ ਸਾਡੇ, ਤੇ ਫੇਰ ਤਾਂ ਬਾਬਾ ਜੀ ਸਾਰਾ ਕੁਝ ਸੀਗਾ, ਹਨਾ।
ਜੀ। ਜੀ ਜੀ, ਜੀ
ਗਾਂਹ ਵਾਸਤੇ ਅਸੀਂ ਆਪ ਆਪਣੀ ਸੰਗਤ ਨੂੰ ਇਹ ਜ਼ਰੂਰ ਕਵਾਂਗੇ ਵੀ ਜਿਹੜੇ ਸਭਾ ਦੇ ਦਿਨ ਨੇ ਇਹ ਸਾਡੇ ਵਾਸਤੇ ਕੋਈ ਗਮੀ ਨਹੀਂ, ਇਹ ਬਹੁਤ ਵੱਡੇ ਦਿਨ ਨੇ, ਕਿਉਂਕਿ ਐਡੀ ਸ਼ਹਾਦਤ ਵੀ ਨਹੀਂ ਕਿਸੇ ਦੀ ਹੋਈ ਅੱਜ ਤੱਕ।
ਜੀ, ਜੀ ਜੀ।
ਕਿਉਂਕਿ ਸੱਤ ਸਾਲ ਦਾ ਬੱਚਾ ਬਾਬਾ ਜੀ ਇੱਕ ਚਿਪਸ ਦੇ ਪੈਕਟ ਤੇ ਤੇ ਇੱਕ ਟੌਫੀ ਦੇ ਉੱਪਰ ਹੀ ਆਪਾਂ ਚੱਕ ਕੇ ਭਾਵੇਂ ਵਰਤਾ ਲਈਏ, ਹਨਾ।
ਟੌਫੀ ਦੇ ਉੱਤੇ ਵੀ। ਹਾਂਜੀ, ਬਿਲਕੁਲ ਜੀ।
ਬਾਬਾ ਜੀ ਫਤਿਹਗੜ੍ਹ ਸਾਹਿਬ ਦੀ ਇੱਕ ਇੱਕ ਇੱਟ ਦੇ ਵਿੱਚ ਇਤਿਹਾਸ ਪਿਆ ਆ।
ਜੀ
ਇੱਦਾਂ ਵੀ ਸੋਚਿਆ ਜਾ ਹੀ ਸਕਦਾ ਕਿ ਜ਼ਰੂਰੀ ਆਪਾਂ ਪੁੱਠਾ ਹੀ ਸੋਚਣਾ ਆ ਵੀ ਅਸੀਂ ਬਾਹਰੋਂ ਟੋਪੀ ਪਾ ਕੇ ਜਾਂਦੇ ਆ ਘਰੋਂ।
ਜੀ ਬਿਲਕੁਲ
ਇਹ ਵੀ ਹੋ ਸਕਦਾ ਵੀ ਆਪਾਂ ਘਰੋਂ ਦਸਤਾਰ ਸਜਾ ਕੇ ਜਾਈਏ, ਸਕੇ ਸਾਨੂੰ ਮਹਾਰਾਜ ਖੁਸ਼ ਹੋ ਕੇ ਮਿਲਣ।
ਹਾਂ ਬਿਲਕੁਲ ਬਿਲਕੁਲ। ਹਾਂਜੀ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦੀ ਜੋੜ ਮੇਲੇ ਹੋਏ ਤੇ ਇਸ ਦੌਰਾਨ ਇੱਕ ਵਿਵਾਦ ਸਾਹਮਣੇ ਆਇਆ, ਜਿਸ ਵਿੱਚ ਕੁਝ ਬੱਚੇ ਨੇਜਿਆਂ ਦੇ ਉੱਤੇ ਟੋਪੀਆਂ ਲੈ ਕੇ ਜਾ ਰਹੇ ਸੀ। ਇਹ ਟੋਪੀਆਂ ਉਹਨਾਂ ਲੋਕਾਂ ਦੀਆਂ ਜਿਹੜੇ ਉੱਥੇ ਦਰਸ਼ਨ ਕਰਨ ਆਏ ਸੀ ਤੇ ਇੱਥੇ ਵਿਵਾਦ ਇਹ ਚੱਲ ਰਿਹਾ ਹੈ ਕਿ ਟੋਪੀ ਉਤਾਰੀ ਗਈ ਗਲਤ ਹੈ, ਪਰ ਕੁਝ ਲੋਕ ਇਸ ਨੂੰ ਸਹੀ ਕਹਿੰਦੇ ਨੇ। ਇਸ ਲਈ ਗੱਲਬਾਤ ਅਸੀਂ ਕਰਾਂਗੇ ਬੁੱਢਾ ਦਲ ਦੁਆਬਾ ਦੇ ਜਥੇਦਾਰ ਭਾਈ ਮਾਨ ਸਿੰਘ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਨ ਸਿੰਘ ਜੀ, ਸਭ ਤੋਂ ਪਹਿਲਾਂ ਵਿਵਾਦ ਇਹ ਹੈ ਕਿ ਇਹ ਗਲਤ ਹੈ ਜਾਂ ਸਹੀ? ਤੁਸੀਂ ਗੁਰਮਰਿਆਦਾ ਦੇ ਹਿਸਾਬ ਨਾਲ ਕੀ ਦੇਖਦੇ ਹੋ? ਕਿਉਂਕਿ ਨੀਲੇ ਬਾਣੇ ਦੇ ਵਿੱਚ ਜਦੋਂ ਕੋਈ ਆ ਕੇ ਕਰਦਾ ਹੈ ਤੇ ਲੱਗਦਾ ਹੈ ਕਿ ਸਹੀ ਹੈ, ਪਰ ਕੁਝ ਲੋਕ ਇਸ ਨੂੰ ਗਲਤ ਕਹਿ ਰਹੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਬਾ ਜੀ ਹੁਣ ਨਿਹੰਗ ਸਿੰਘਾਂ ਦੀ ਛਵੀ ਇਹੋ ਜਿਹੀ ਹੋ ਗਈ ਆ, ਜਾਂ ਕੁਛ ਸਿੰਘਾਂ ਕਰਕੇ ਇਹੋ ਜਿਹੀ ਛਵੀ ਬਣਾ ਦਿੱਤੀ ਗਈ ਹੈ ਵੀ ਇਹਨਾਂ ਨੂੰ ਗੁਰੂ ਦੀ ਲਾਡਲੀ ਫੌਜ ਨਹੀਂ ਗਿਣਿਆ ਜਾਂਦਾ।
ਜੀ।
ਇਹਨਾਂ ਨੂੰ ਇੱਕ ਗੁੰਡੇ ਰੂਪ ਤੇ ਦੇਖਿਆ ਜਾ ਰਿਹਾ ਆ ਵੀ ਇਹ ਜਿੱਥੇ ਆ ਗਏ ਵੀ ਲੜਾਈ ਆ।
ਜੀ ਜੀ।
ਕਿਉਂਕਿ ਪਹਿਲਾਂ ਵੀ ਆਪਾਂ ਨੂੰ ਇਹ ਜ਼ਰੂਰੀ ਨਹੀਂ, ਅੱਜ ਪਹਿਲਾਂ ਤੋਂ ਵੀ ਇਹ ਚੀਜ਼ ਆਪਾਂ ਜੇ ਆਪਣਾ ਪੰਥ ਪ੍ਰਕਾਸ਼ ਪੜ੍ਹਦੇ ਹਾਂ, ਉਹਦੇ ਵਿੱਚ ਵੀ ਇਹ ਗੱਲ ਲਿਖੀ ਗਈ ਆ ਵੀ ਜਦੋਂ ਇਹਨਾਂ ਨੂੰ ਦੇਖਿਆ ਵੀ ਇਹ ਇਹਨਾਂ ਨੂੰ ਦੰਗੇ ਰੂਪ 'ਚ ਹੀ ਦੇਖਿਆ ਗਿਆ ਆ।
ਜੀ, ਜੀ।
ਹੁਣ ਦੇ ਦੰਗੇ 'ਚ ਤੇ ਉਦੋਂ ਦੇ ਦੰਗੇ 'ਚ ਫਰਕ ਸੀ ਉਹ ਧਰਮ ਦੀ ਲੜਾਈ ਸੀ ਤੇ ਜਿਹੜੇ ਅੱਜ ਕੱਲ੍ਹ ਕੁਛ ਸਿੰਘ ਆਪਣੇ ਕੁਛ ਕੁ ਪੈਸਿਆਂ ਖਾਤਰ ਵਿਕ ਜਾਂਦੇ ਆ ਜਾਂ ਕੁਛ ਗੱਲ ਕਰ ਦਿੰਦੇ, ਉਸ ਵਜ੍ਹਾ ਕਰਕੇ ਸਿੰਘਾਂ ਦੀ ਛਵੀ ਨੂੰ ਬੜੀ ਢਾਹ ਲੱਗ ਰਹੀ ਆ
ਜੀ। ਜੀ ਜੀ।
ਤੇ ਪਰ ਇੱਦਾਂ ਦਾ ਕੋਈ ਜੇ ਆਪਾਂ ਇਤਿਹਾਸ ਚੈੱਕ ਕਰੀਏ ਤੇ Punjab ਦੇ ਵਿੱਚ ਬੜਾ ਵੱਡਾ ਇਤਿਹਾਸ ਆ ਖਾਲਸੇ ਦਾ
ਜੀ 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 ਜੀ।
ਚਾਹੇ ਦਿੱਲੀ ਤੋਂ ਸ਼ੁਰੂ ਹੋ ਜਾਈਏ, ਕਿਉਂਕਿ Punjab ਬਹੁਤ ਜ਼ਿਆਦਾ ਵੱਡਾ ਸੀ।
ਜੀ
ਹਰਿਆਣਾ, ਹਿਮਾਚਲ, ਜੇ ਐਂਡ ਕੇ ਇਹ ਸਾਰੇ Punjab ਦੇ ਵਿੱਚ ਆਉਂਦੇ ਸੀ।
ਜੀ।
ਹੁਣ ਸਰਕਾਰਾਂ ਨੇ ਚਾਹੇ ਕੱਟ ਕੇ ਛੋਟਾ ਕਰਤਾ Punjab, ਦੌੜ ਲੱਗੀ ਹੋਈ ਆ ਵੀ Punjab ਨੂੰ ਆਪਾਂ ਕਿੱਦਾਂ ਢਾਹ ਲਾਣਾ, ਚਾਹੇ ਉਹ ਮੀਡੀਆ ਲਾ ਲਓ
ਜੀ
ਤੇ ਚਾਹੇ ਸਾਡੇ ਰੂਪ 'ਚ ਜਿਹੜੇ ਬਹਿਰੂਪੀਏ ਬੈਠੇ ਆ, ਜਿਹੜੇ ਕਿਸੇ ਵੀ ਗੱਲ ਨੂੰ ਲੈ ਕੇ ਇਸ਼ੂ ਦੇ ਵਿੱਚ ਫਟਾਫਟ ਇਸ਼ੂ ਕ੍ਰੀਏਟ ਕਰਦੇ ਆ, ਫਟਾਫਟ ਚੈਨਲਾਂ 'ਤੇ ਜਾਂ ਫੇਸਬੁੱਕ 'ਤੇ ਆ ਕੇ ਇੱਕ ਦੂਜੇ ਨੂੰ ਮੰਦਾ ਚੰਗਾ ਬੋਲਦੇ ਆ। ਇਹ ਛਵੀ ਉਸ ਵਜ੍ਹਾ ਕਰਕੇ ਆ, ਆਪਸ ਦੇ ਵਿੱਚ ਗੁਰਮਤਾ ਨਹੀਂ, ਇੱਕ ਦੂਜੇ ਨੂੰ ਘਰ ਬੈਠੇ ਹੀ ਅਟੈਕ ਆ
ਜੀ ਜੀ ਜੀ।
ਇਸ ਕਰਕੇ ਇਹ ਚੀਜ਼ਾਂ ਹੋ ਰਹੀਆਂ ਆ। ਜਿਹੜੇ ਬੰਦਿਆਂ ਨੇ ਇਹ ਗਲਤੀ ਕੀਤੀ ਆ,
ਜੀ
ਗੁਰਮਤਿ ਅਨੁਸਾਰ ਇਸ ਚੀਜ਼ ਨੂੰ ਸਹੀ ਵੀ ਕੀਤਾ ਜਾ ਸਕਦਾ ਸੀ।
ਜੀ ਮਤਲਬ ਤੁਸੀਂ ਇਹ ਮੰਨਦੇ ਹੋ ਕਿ ਗਲਤੀ ਹੋਈ ਹੈ ਕਿ ਨਹੀਂ ਹੋਣਾ ਚਾਹੀਦਾ ਸੀਗਾ, ਜਾਂ ਉਹਨਾਂ ਦਾ ਤਰੀਕਾ ਗਲਤ ਸੀਗਾ?
ਉਹਨਾਂ ਦਾ ਤਰੀਕਾ ਗਲਤ ਸੀ
ਜੀ।
ਉਹਨਾਂ ਨੂੰ ਵੀ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਸੀਗਾ ਵੀ ਕਿਹੜੇ ਦਿਨ ਚੱਲਦੇ ਆ।
ਜੀ।
ਬਾਕੀ ਕੁਛ ਗੱਲਾਂ ਦੇ ਵਿੱਚ ਐਸ ਜੀ ਪੀ ਸੀ ਦਾ ਵੀ ਹੱਕ ਬਣਦਾ ਆ,
ਜੀ ਜੀ
ਇਕੱਲੇ ਗੋਲਕਾਂ ਤੱਕ ਨਾ ਸੀਮਿਤ ਹੋਣ
ਜੀ
ਵੀ ਸਾਡੀ ਗੋਲਕ ਘੱਟ ਜੂ।
ਜੀ।
ਗੱਲ ਤਾਂ ਹੁਣ ਇਹੀ ਆ ਵੀ ਸੰਗਤ ਘੱਟ ਜੂ ਤੇ ਇਹਦਾ ਮਤਲਬ ਗੋਲਕ ਘੱਟ ਜੂ, ਹਨਾ ਸਾਡੇ ਮਹਾਰਾਜ ਨੇ ਤਾਂ ਇਹ ਚੀਜ਼ ਸੋਚੀ ਨਹੀਂ।
ਜੀ। ਜੀ।
ਮੈਂ ਤਾਂ ਦੇਖੋ ਬਾਬਾ ਜੀ, ਮੈਨੂੰ ਨਹੀਂ ਇਹ ਗੱਲ ਗੱਲ ਕਹਿਣ ਦੇ ਵਿੱਚ ਮੈਨੂੰ ਡਰ ਵੀ ਨਹੀਂ ਲੱਗਦਾ।
ਜੀ।
ਜਿੰਨੇ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰਨੀ ਆ ਜਾਂ ਗੁਰੂ ਘਰੋਂ ਕੁਛ ਲੈਣਾ ਆ, ਉਹ ਇਹਨਾਂ ਚੀਜ਼ਾਂ ਤੋਂ ਪਰੇ ਆ।
ਜੀ ਜੀ
ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਹਨਾਂ ਤੇ ਆਪ ਛਡਾਵੋ ਇਹ ਪੀਤਰ ਤੇ।
ਜੀ
ਮਤਲਬ ਇੱਕ ਮੈਂ ਬਾਬਾ ਜੀ ਤੁਹਾਨੂੰ ਕਿੱਦਾਂ ਦੱਸਾਂ ਵੀ ਇਹ ਇੱਕ ਵਕਾਰ ਨੇ।
ਅੱਛਾ, ਜਿਵੇਂ ਤੁਸੀਂ ਕਿਹਾ ਨਾ ਕਿ ਉਹਨਾਂ ਦਾ ਤਰੀਕਾ ਗਲਤ ਹੈ, ਕਿ ਤੁਸੀਂ ਸਮਝਦੇ ਨਹੀਂ ਕਿ ਜਿਵੇਂ ਇੱਕ ਛੋਟਾ ਜਿਹਾ ਬੱਚਾ ਹੀ ਹੈ, ਉਹਦੀ ਉਮਰ ਜੋ ਮੈਨੂੰ ਲੱਗ ਰਹੀ ਹੈ ਸ਼ਾਇਦ ਗਿਆਰਾਂ ਬਾਰਾਂ ਸਾਲ ਜਾਂ ਤੇਰਾਂ ਸਾਲ ਦਾ ਹੈ, ਤੇਰਾਂ ਸਾਲ ਦਾ ਬੱਚਾ ਆ ਕੇ ਉੱਥੇ ਕਰ ਰਿਹਾ ਹੈ, ਕੋਈ ਕਮਾਂਡ ਨਹੀਂ ਹੈ, ਕੋਈ ਕਿਸੇ ਨੂੰ ਮੰਨਦਾ ਨਹੀਂ। ਜਿਵੇਂ ਤੁਸੀਂ ਬੁੱਢਾ ਦਲ ਵੱਲੋਂ ਜਿੰਨੀ ਦੇਰ ਉੱਪਰੋਂ ਕਮਾਂਡ ਆਉਂਦੀ ਹੈ ਜਾਂ ਉਸ ਨੂੰ ਬੈਠ ਕੇ ਵਿਚਾਰ ਵਿਮਰਸ਼ ਕੀਤਾ ਜਾਂਦਾ ਫਿਰ ਹੁੰਦਾ, ਅਜਿਹੇ ਡਿਸੀਜਨ ਲਿੱਤੇ ਜਾਂਦੇ ਆ, ਪਰ ਇੱਕ ਉੱਠਦਾ ਵਾ ਨੇਜਾ ਲੈ ਜਾਂਦਾ, ਉਹਦੇ ਵਿੱਚ ਟੋਪੀਆਂ ਪਾ ਦਿੰਦਾ, ਇਹ ਫਿਰ ਲੋਕ ਜਿਹੜੇ ਦੂਜੇ ਧਰਮਾਂ ਦੇ ਨੇ ਉਹ ਫਿਰ ਤਾਂ ਆਉਣਾ ਬੰਦ ਹੋ ਜਾਣਗੇ।
ਬਾਬਾ ਜੀ ਇਹ ਪਤਾ ਕੀ ਗੱਲ ਹੋਈ ਹੈ, ਇਹ ਇਹ ਅੱਜ ਪਹਿਲੀ ਵਾਰੀ ਨਹੀਂ ਹੋਇਆ
ਜੀ।
ਜੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓ ਨਾ, ਇਹ ਪਹਿਲਾਂ ਵੀ ਇੱਕ ਵਾਰੀ ਹੋਇਆ ਸੀ, ਇਹ ਅਨੰਦਪੁਰ ਸਾਹਿਬ ਵੀ ਕਈ ਵਾਰੀ ਹੁੰਦਾ ਆ
ਜੀ ਜੀ ਬਿਲਕੁਲ। ਹੋਲੇ ਮਹੱਲੇ ਤੇ ਦੇਖਦੇ ਹਾਂ, ਜਦੋਂ ਸਿਰ ਢੱਕਿਆ ਨਹੀਂ ਹੁੰਦਾ ਉਦੋਂ ਵੀ ਹੁੰਦਾ, ਥੋੜ੍ਹਾ ਬਹੁਤਾ ਕਰਦੇ ਨੇ, ਦੇਖਦੇ ਹਾਂ।
ਨਾ। ਬਸ ਗੱਲ ਇਹ ਆ ਵੀ ਇਸ ਵਾਰੀ ਇਸ਼ੂ ਬਣ ਗਿਆ, ਪਹਿਲਾਂ ਉਹ ਇਸ਼ੂ ਨਹੀਂ ਬਣਿਆ।
ਜੀ
ਜੇ ਉੱਦਾਂ ਵੈਸੇ ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਉਹਨਾਂ ਦੀ ਉਮਰ ਚੌਦਾਂ ਪੰਦਰਾਂ ਸਾਲ ਆ, ਤੇ ਬਾਬਾ ਜੀ ਤੁਸੀਂ ਇਹ ਕਦੀ ਸੋਚਿਆ ਵੀ ਉਹ ਇਤਿਹਾਸ ਕੀ ਆ? ਉਹ ਸੱਤਾਂ ਸਾਲਾਂ ਦਾ ਇਤਿਹਾਸ ਆ, ਲੜਾਈ ਤਾਂ ਸਾਰੀ ਟੋਪੀ ਦੀ ਸੀ।
ਜੀ।
ਵੀ ਆਪਾਂ ਜੇ ਮੁਗਲਾਂ ਦਾ ਧਰਮ ਕਬੂਲ ਲੈਂਦੇ, ਬਾਬੇ ਫਤਿਹ ਸਿੰਘ ਜੀ ਵੱਡੇ ਜਿਹੜੇ ਸਾਡੇ, ਤੇ ਫੇਰ ਤਾਂ ਬਾਬਾ ਜੀ ਸਾਰਾ ਕੁਝ ਸੀਗਾ, ਹਨਾ।
ਜੀ ਜੀ ਜੀ
ਤੇ ਬਾਬਾ ਜੀ ਜਿਹੜੇ ਲੋਕ ਆ ਰਹੇ ਨੇ ਦਰਸ਼ਨ ਮੇਲੇ ਕਰਨ, ਆਪਾਂ ਕੀ ਕਹਿੰਦੇ ਆ, ਸ਼ਹੀਦੀ ਜੋੜ ਮੇਲੇ,
ਜੀ ਜੀ ਬਿਲਕੁਲ।
ਸਭਾ ਦੇ ਦਿਨ ਚੱਲਦੇ, ਲੋਕੀ ਥੱਲੇ ਸੌਂਦੇ ਆ, ਕਈ ਪ੍ਰਚਾਰਕ ਇਸ ਚੀਜ਼ ਨੂੰ ਗਮੀ ਦੇ ਨਾਲ, ਧਾਰਨਾ ਦੇ ਨਾਲ ਮਨਾਉਂਦੇ ਆ ਵੀ ਕਈ ਸੰਗਤਾਂ ਬਿਲਕੁਲ ਵੈਰਾਗ ਕਰਦੀਆਂ ਆ,
ਜੀ। ਜੀ।
ਪਰ ਸਾਡੇ ਮਹਾਰਾਜ ਨੇ ਸਾਨੂੰ ਵੈਰਾਗ ਕਰਨ ਨੂੰ ਨਹੀਂ ਕਿਹਾ,
ਜੀ।
ਕਿਉਂਕਿ ਇਤਿਹਾਸ ਬੋਲਦਾ ਵੀ ਮਹਾਰਾਜ ਨੇ ਤਾਂ ਆਪ ਤੋਰੇ ਵੱਡੇ ਬਾਬੇ, ਬਾਬੇ ਅਜੀਤ ਸਿੰਘ ਜੀ,
ਜੀ ਜੀ ਬਿਲਕੁਲ।
ਮਹਾਰਾਜ ਨੇ ਤਾਂ ਜੈਕਾਰਾ ਵੀ ਛੱਡਿਆ ਆ।
ਜੀ।
ਇਸ ਕਰਕੇ ਜਿਹੜੀ ਸੰਗਤ ਆ ਰਹੀ ਆ,
ਜੀ।
ਥੋੜ੍ਹਾ ਜਿਹਾ ਇਸ ਭਾਵਨਾਵਾਂ ਨੂੰ ਲੈ ਕੇ ਚੱਲੀਏ ਵੀ ਜਿੱਥੇ ਅਸੀਂ ਜਾ ਰਹੇ ਹਾਂ। ਹੁਣ ਚਾਹੇ ਮੰਨ ਲਓ ਮੈਂ ਕਿਸੇ ਜਗ੍ਹਾ ਜਾਂਦਾ, ਮੰਦਰ ਜਾਂਦਾ ਜਾਂ ਕਿਤੇ ਕਿਤੇ ਕਿਸੇ ਪ੍ਰੋਗਰਾਮ 'ਤੇ ਸੱਦਿਆ ਜਾਂਦਾ, ਆਪਾਂ ਪੁੱਛਦੇ ਤਾਂ ਹੈਗੇ ਆ ਨਾ ਵੀ ਇਹ ਪ੍ਰੋਗਰਾਮ ਕੀ ਆ।
ਜੀ ਜੀ ਬਿਲਕੁਲ।
ਹੁਣ ਤੁਸੀਂ ਵੀ ਕਿਤੇ ਜਾਂਦੇ ਹੋਵੋਗੇ, ਕਿਸੇ ਦਾ ਸ਼ੂਟ ਮਤਲਬ ਆਪਾਂ ਲੈਂਦੇ ਹਾਂ, ਬਾਈਡਨ ਨੂੰ ਪੁੱਛਦੇ ਹਾਂ ਵੀ ਭਾਈ ਤੁਹਾਡਾ ਪ੍ਰੋਗਰਾਮ ਕਾਹਦਾ ਆ।
ਜੀ ਜੀ ਬਿਲਕੁਲ।
ਜੇ ਬੱਚਿਆਂ ਨੂੰ ਤਾਂ ਮੰਨ ਲਿਆ, ਤੇ ਜਿਹੜੇ ਵੱਡੇ ਵੀ ਇੱਦਾਂ ਦੀਆਂ ਗਲਤੀਆਂ ਕਰਦੇ ਆ, ਉਹਨਾਂ ਨੂੰ ਕਿੱਦਾਂ ਸੁਧਾਰੀਏ ਬਾਬਾ ਜੀ?
ਤੇ ਪਰ ਜਿਹੜੀ ਉਹ ਟੋਪੀਆਂ ਪਾਈਆਂ ਗਈਆਂ ਸੀ, ਕੁਝ ਟੋਪੀਆਂ, ਮੈਂ ਸਾਰੀਆਂ ਨਹੀਂ ਕਹਿੰਦਾ, ਕੁਝ ਟੋਪੀਆਂ ਸੀਗੀਆਂ ਜਿਨ੍ਹਾਂ ਤੇ ਇਤਰਾਜ਼ ਹੋਣਾ ਚਾਹੀਦਾ ਹੈ। ਪਰ ਜਿਹੜੀ ਗਰਮੀ, ਜਿਵੇਂ ਅੱਜ ਠੰਡ ਹੈ, ਗਰਮੀ 'ਚ ਟੋਪੀ ਪਾਈ ਜਾਏ, ਲੇਕਿਨ ਹੁਣ ਠੰਡ ਹੈ, ਠੰਡ 'ਚ ਜਿਹੜੀ ਟੋਪੀ ਪਾਈ ਹੈ ਉਹ ਤਾਂ ਪਾਈ ਜਾ ਸਕਦੀ ਸੀ ਕਿ ਨਹੀਂ ਪਾਈ ਜਾ ਸਕਦੀ?
ਬਾਬਾ ਜੀ ਦੇਖੋ, ਹਰ ਗੁਰੂ ਘਰ ਦੇ ਵਿੱਚ ਲਿਖਿਆ ਹੋਇਆ ਆ, ਟੋਪੀ ਕੈਪਰੀ not allowed ਲਿਖਿਆ ਹੋਇਆ ਨਾ।
ਜੀ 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 ਬਿਲਕੁਲ।
ਪਰ ਚਲੋ ਕਿਤੇ ਨਾ ਕਿਤੇ ਅੱਜ ਮੈਂ ਦੇਖ ਰਿਹਾ ਸੀ ਵੀ ਇੱਕ ਜਗ੍ਹਾ ਮੁਸਲਮਾਨਾਂ ਨੇ ਆ ਕੇ ਨਮਾਜ਼ ਵੀ ਕੀਤੀ, ਉਹਨਾਂ ਨੇ ਵੀ ਟੋਪੀ ਪਾਈ ਹੈ, ਪਰ ਉਹ ਗੁਰੂ ਘਰ ਦੀ ਅਦਮਤ ਨੂੰ ਜਾਣਦੇ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ। ਜੀ।
ਉਹ ਇੱਕ ਸ਼ਹੀਦੀ ਜੋੜ ਮੇਲਾ ਆ, ਉਸ ਚੀਜ਼ ਨੂੰ ਆਪਾਂ ਸ਼ਹਾਦਤ ਨੂੰ ਮੰਨ ਕੇ ਯਾਦ ਕਰਨਾ ਆ।
ਜੀ।
ਹੁਣ ਉੱਥੇ ਕਈ ਬੰਦੇ ਇਹੋ ਜਿਹੇ ਵੀ ਆਏ ਆ ਜਿਹੜੇ ਪੀਰਾਂ ਦੀ ਜਗ੍ਹਾ 'ਤੇ ਬੈਠੇ ਆ ਤੇ ਉਹਨਾਂ ਨੇ ਦਸਤਾਰਾਂ ਚੜ੍ਹਾਈਆਂ ਹੋਈਆਂ ਆ, ਮਹਾਰਾਜ ਨੂੰ ਨਮਸਕਾਰ ਕਰ ਰਹੇ ਆ, ਹੈ ਨਾ।
ਜੀ ਜੀ।
ਅਤੇ ਬੜਾ ਕੁਛ ਦੇਖ ਕੇ ਮਿਲਦਾ ਆ। ਉੱਥੇ ਪੱਗਾਂ ਦੇ ਲੰਗਰ ਲੱਗੇ ਹੋਏ ਆ, ਦਸਤਾਰਾਂ ਦੇ ਲੰਗਰ ਲੱਗੇ ਹੋਏ ਆ।
ਲੱਗੇ।
ਜ਼ਰੂਰੀ ਥੋੜ੍ਹੀ ਵੀ ਟੋਪੀ ਬਚਾ ਰਹੀ ਆ ਆਪਾਂ ਨੂੰ ਠੰਡ ਤੋਂ।
ਪਰ ਸਵਾਲ ਇੱਥੇ ਇਹ ਹੈ ਨਾ, ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਆ, ਪ੍ਰਬੰਧਕਾਂ ਵੱਲੋਂ ਵੀ ਇਹ ਧਿਆਨ ਰੱਖਿਆ ਜਾਂਦਾ ਕਿ ਕੋਈ ਟੋਪੀ ਨਾ ਪਾਵੇ, ਉਹਦੇ ਲਈ ਦਸਤਾਰ ਰੱਖੀ ਜਾਂਦੀ ਹੈ, ਪਰਨੇ ਰੱਖੇ ਜਾਂਦੇ ਨੇ, ਸਿਰ ਢੱਕਣ ਲਈ ਰੱਖਿਆ ਜਾਂਦਾ ਹੈ। ਜੇ ਬੱਚਿਆਂ ਨੇ ਅਜਿਹਾ ਕਰਨਾ ਸੀ ਤੇ ਉਹਨਾਂ ਨੂੰ ਉਤਰਾ ਕੇ ਕੋਈ ਇਹ ਅਲਟਰਨੇਟ ਤਾਂ ਰੱਖ ਲੈਂਦੇ ਕਿ ਕੋਈ ਉਹਨਾਂ ਦਾ ਸਿਰ ਢੱਕਤਾ ਜਾਂਦਾ, ਜੇ ਉਸ ਨੰਗੇ ਸਿਰ ਜਾਂਦੇ ਕੀ ਉਹ ਗਲਤ ਨਹੀਂ ਹੈ?
ਬਿਲਕੁਲ ਗਲਤ ਆ। ਦੇਖੋ ਜੀ, ਨੰਗਾ ਸਿਰ ਤਾਂ ਭਾਵੇਂ ਕਿਸੇ ਮੰਦਰ ਹੋਵੇ, ਚਾਹੇ ਕੋਈ ਗੁਰਦੁਆਰਾ ਹੋਵੇ, ਚਾਹੇ ਆਪਣੇ ਆਪ ਉਸ ਜਗ੍ਹਾ ਦੇ ਉੱਪਰ ਨੰਗੇ ਸਿਰ ਨਹੀਂ ਜਾਈਦਾ।
ਜੀ ਜੀ।
ਸਾਡੇ ਹਿਸਾਬ ਨਾਲ।
ਜੀ।
ਕਈ ਜਗ੍ਹਾ ਲੋਕੀ ਨੰਗੇ ਸਿਰ ਵੀ ਜਾਂਦੇ ਆ, ਆਪਾਂ ਉਹਨਾਂ ਨੂੰ ਡੱਕ ਤਾਂ ਸਕਦੇ ਨਹੀਂ।
ਜੀ।
ਪਰ ਹਾਂ, ਇਹ ਕਿਸੇ ਜਥੇਦਾਰ ਨੇ ਨਹੀਂ ਉਹਨਾਂ ਨੂੰ ਕਿਹਾ।
ਇਹੀ ਸਵਾਲ ਹੈ ਜੀ, ਆਪ ਹੁਦਰੇ ਹੋ ਕੇ ਜੇ ਕੋਈ ਕਰ ਰਿਹਾ ਜਾਂ ਕੋਈ ਮਰਿਆਦਾ ਨੂੰ ਵੀ ਭੰਗ ਕਰ ਰਿਹਾ, ਜਿਹਦੇ 'ਚ ਇੱਕ ਵਿਗਾੜ ਵੀ ਪੈ ਰਿਹਾ, ਕਹਿ ਸਕਦੇ ਕਿ ਧਰਮ ਦੂਜੇ ਦੇ ਵਿੱਚ ਵੀ, ਫਿਰ ਇਹਨੂੰ ਕਿੱਦਾਂ ਰੋਕਿਆ ਜਾ ਸਕਦਾ?
ਵੈਸੇ ਉੱਦਾਂ ਜੇ ਸਹੀ ਸੋਚਿਆ ਜਾਵੇ ਨਾ, ਧਰਮ ਦੇ ਵਿੱਚ ਤਾਂ ਵਿਗਾੜ ਹੈ ਨਹੀਂ, ਧਰਮ ਪਾਤਸ਼ਾਹ ਸੱਚ ਆ।
ਜੀ, ਜੀ ਬਿਲਕੁਲ।
ਤੇ ਜੇ ਅਸੀਂ ਪੁਰਾਣਾ ਦੇਖ ਲਈਏ, ਜੇ ਆਪਾਂ ਕਿਸੇ ਧਰਮ ਨੂੰ ਬਿਲੋਂਗ ਕਰਕੇ ਦੇਖ ਲਈਏ ਵੀ ਟੋਪੀ ਤਾਂ ਹੁਣ ਚੱਲੀ ਆ, ਪਹਿਲਾਂ ਵੀ ਇਹਨਾਂ ਚੀਜ਼ਾਂ ਚੋਂ ਲੰਘੇ ਆ।
ਜੀ। ਜੀ।
ਹੁਣ ਆਪਾਂ ਗੱਲ ਕਰਦੇ ਪਏ ਸੀ ਵੀ ਮੋਤੀ ਰਾਮ ਮਹਿਰਾ, ਪਰ ਉਹ ਗੁਰੂ ਘਰ ਦੇ ਅਦਬਤ ਨੂੰ ਤਾਂ ਜਾਣਦਾ ਸੀ ਨਾ,
ਬਿਲਕੁਲ, ਹਾਂ ਬਿਲਕੁਲ, ਉਹਨੇ ਕਿੱਦਾਂ ਮੋਤੀ ਰਾਮ ਮਹਿਰਾ ਨੂੰ ਕੌਣ ਨਹੀਂ ਭੁੱਲ ਯਾਦ ਕਰਦਾ, ਬਿਲਕੁਲ ਭੁੱਲ ਹੀ ਨਹੀਂ ਸਕਦਾ ਜੀ ਕੋਈ।
ਹਨਾ, ਯਾਦ ਕਰਦੇ ਆ ਨਾ। ਦੇਖੋ ਬਾਬਾ ਜੀ, ਜਿਨ੍ਹਾਂ ਨੇ ਕੁਛ ਗੁਰੂ ਘਰ ਦੀ ਅਦਮਤ ਵਾਸਤੇ ਕੁਛ ਕੀਤਾ ਆ, ਉਹਨਾਂ ਦੀਆਂ ਤਾਂ ਟੋਪੀਆਂ ਵੀ ਕਬੂਲ ਆ ਪਾਤਸ਼ਾਹ,
ਜੀ ਜੀ, ਜੀ
ਹਨਾ। ਹੁਣ ਆਪਣੇ ਗੁਰੂ ਰਾਮਦਾਸ ਮਹਾਰਾਜ ਦੇ
ਜੀ
ਮੀਆਂ ਮੀਰ ਜੀ ਨੇ ਨੀਂਹ ਰੱਖੀ ਹੈ, ਕੁਛ ਤਾਂ ਹੈ ਨਾ,
ਜੀ ਬਿਲਕੁਲ, ਜੀ।
ਪਰ ਇਹਨਾਂ ਦੀ ਉਹਨਾਂ ਦੇ ਨਾਲ ਜੇ ਆਪਾਂ ਤੁਲਨਾ ਕਰੀਏ, ਇਹ ਗੱਲ ਸਹੀ ਨਹੀਂ ਹੈਗੀ।
ਨਹੀਂ ਬਿਲਕੁਲ, ਉਹ ਸਮਝਦਾ ਮੈਂ ਸਹੀ ਨਹੀਂ ਹੈ, ਪਰ ਜਿਹੜਾ ਹੁਣ ਇਹ ਅੱਗੋਂ ਨਾ ਹੋਵੇ ਇਹਦੇ ਲਈ ਕੀ ਹੋਣਾ ਚਾਹੀਦਾ? ਤੁਸੀਂ ਕੀ ਸਮਝਦੇ ਪੰਥ 'ਚ ਕੀ ਹੋਣਾ ਚਾਹੀਦਾ? ਕਿਉਂਕਿ ਸਾਰੀਆਂ ਨਿਗਾਹਾਂ ਤਾਂ ਦਲਾਂ ਵੱਲ ਚੱਲ ਜਾਂਦੀਆਂ ਨੇ ਨਾ ਜਦੋਂ ਇਹੋ ਜਿਹਾ ਕੋਈ ਗੱਲ ਆਉਂਦੀ ਹੈ। ਤੁਹਾਨੂੰ ਲੱਗਦਾ ਕੁਝ ਹੋਣਾ ਚਾਹੀਦਾ?
ਦੇਖੋ ਬਾਬਾ ਜੀ, ਜਿਹੜੇ ਨਿਹੰਗ ਸਿੰਘ ਆ, ਉਹ ਤਾਂ ਉਸ ਰੂਪ 'ਚ ਹੀ ਜਾ ਕੇ ਉੱਥੇ ਬਹਿੰਦੇ ਆ ਜਿੱਦਾਂ ਉਹ ਵੇਲਾ ਸੀ, ਤੰਬੂਆਂ 'ਚ ਘੋੜੇ, ਨੇਜੇਬਾਜੀ।
ਜੀ, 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 ਜੀ।
ਉਹ ਇਹਨਾਂ ਨੂੰ ਇਸ ਤਰੀਕੇ ਨਹੀਂ ਗਿਣਦੇ ਵੀ ਆਪਾਂ ਵੀ ਗਮੀ ਦੇ ਵਿੱਚ ਨਹੀਂ ਲੈ ਕੇ ਚੱਲਦੇ।
ਜੀ ਬਿਲਕੁਲ।
ਜਿੱਦਾਂ ਹੀ ਅਸੀਂ ਜਿੱਦਾਂ ਦਾ ਅਸੀਂ ਅਨੰਦਪੁਰ ਸਾਹਿਬ ਮਹੱਲਾ ਕੱਢਦੇ ਹਾਂ, ਉੱਦਾਂ ਦਾ ਹੀ ਆਪਾਂ ਫਤਿਹਗੜ੍ਹ ਸਾਹਿਬ ਕੱਢਦੇ ਹਾਂ, ਉੱਦਾਂ ਦੇ ਆਪਾਂ ਚਮਕੌਰ ਸਾਹਿਬ ਕੱਢਦੇ ਹਾਂ, ਉੱਦਾਂ ਦੀ ਨੇਜੇਬਾਜੀ ਕਰਦੇ, ਉੱਦਾਂ ਹੀ ਗੱਤਕਾ ਖੇਡਦੇ ਹਾਂ।
ਜੀ।
ਜਿਹੜੇ ਲੋਕ ਇਹਨਾਂ ਨੂੰ ਭਾਵਨਾਵਾਂ ਨਾਲ ਲੈ ਕੇ ਚੱਲਦੇ ਆ, ਹਨਾ, ਕੁਛ ਆਪਣੇ ਸਿੰਘ ਦੇਖੋ, ਕਈ ਆਪਣੇ ਕਿਸੇ ਦੀ ਕਥਾ ਦੇ ਵਿੱਚ ਹੀ ਇੰਨਾ ਵਿਰਾਗ ਹੁੰਦਾ ਆ ਵੀ ਉਹ ਰੋਈ ਜਾਂਦਾ ਆ।
ਜੀ, ਜੀ।
ਤੇ ਕੁਛ ਕਥਾ ਇੱਦਾਂ ਦੀ ਵੀ ਹੁੰਦੀ ਦਲ ਪੰਥ ਦੇ ਜਿਹਦੇ ਵਿੱਚ ਬੰਦੇ ਦੇ ਅੰਦਰ ਪੇਸ਼ੈਂਸ ਜਾਗ ਜਾਂਦੇ ਵੀ ਇਹ ਚੀਜ਼ ਗਲਤ ਹੋ ਰਹੀ ਹੈ।
ਜੀ ਬਿਲਕੁਲ।
ਇਸ ਚੀਜ਼ ਨੂੰ ਇਹ ਨਾ ਮੰਨਿਆ ਜਾਵੇ, ਉਹਨੂੰ ਕਿਸੇ ਇਸ ਚੀਜ਼ ਨੂੰ ਨਾ ਇਸ਼ੂ ਬਣਾ ਦਿੱਤਾ ਗਿਆ।
ਰੋਕਾਂਗੇ ਕਿਵੇਂ ਤੁਸੀਂ ਇਹ ਦੱਸੋ? ਇਸ਼ੂ ਤਾਂ ਬਣ ਗਿਆ, ਰੋਕਿਆ ਕਿੱਦਾਂ ਜਾ ਸਕਦਾ?
ਰੋਕਿਆ ਇਹ ਆ ਵੀ ਜਿੱਦਾਂ ਹੁਣ ਦੇਖੋ, ਹੁਣ ਤਾਂ ਆ ਮੈਂ ਕੱਲ੍ਹ ਪਰਸੋਂ ਕੱਲ੍ਹ ਸ਼ਾਇਦ ਦੇਖੀ, ਉਹ ਭਜੰਗੀ ਨੇ ਮਾਫੀ ਵੀ ਮੰਗੀ ਆ।
ਜੀ।
ਅੱਜ ਉਹਦੀ ਵੀਡੀਓ ਪਾ ਰਹੇ ਜੀ, ਉਹ ਦੁਕਾਨਾਂ ਤੋਂ ਚੱਕ ਚੱਕ ਕੇ ਚੀਜ਼ਾਂ ਖਾ ਰਿਹਾ ਆ, ਹਨਾ ਬਾਬਾ ਜੀ, ਬੜੀਆਂ ਚੀਜ਼ਾਂ ਆ।
ਜੀ। ਜੀ।
ਕਿਤੇ ਇਹ ਵੀ ਯਾਦ ਰੱਖਣ ਵੀ ਇਹਨਾਂ ਦੇ ਪਿਤਾ ਜੀ ਨੇ, ਸਾਡੇ ਪਿਤਾ ਜੀ ਨੇ, ਜਿੰਨੇ ਸਾਡੇ ਗੁਰੂ ਨੇ, ਵੀ ਉਹਨਾਂ ਨੇ ਵੀ ਕਈ ਕੁਰਬਾਨੀਆਂ ਦਿੱਤੀਆਂ ਆ,
ਜੀ। ਹਾਂਜੀ। ਜੀ।
ਹਨਾ। ਦਿੱਲੀ ਜਾ ਕੇ ਬਾਬਾ ਜੀ ਚਾਂਦਨੀ ਚੌਕ ਤਿਲਕ ਜੰਜੂ ਦੀ ਰਾਖੀ ਕੀਤੀ ਆ, ਹਨਾ।
ਜੀ ਬਿਲਕੁਲ।
ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਸਜਾਇਆ ਤੇ ਗਰੀਬ ਤੇ ਗਊ ਦੀ ਰੱਖਿਆ ਵਾਸਤੇ ਬਣਾਇਆ ਵੀ ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ,
ਜੀ।
ਠੀਕ ਹੈ ਨਾ।
ਜੀ।
ਤੇ ਉਹਦੇ ਵਿੱਚ ਸਾਰੇ ਧਰਮਾਂ ਨੂੰ ਲੈ ਕੇ ਹੀ ਖਾਲਸਾ ਬਣਿਆ।
ਜੀ।
ਜੇ ਤੁਸੀਂ ਸੋਚੋ ਵੀ ਉਹ ਅਲੱਗ ਆ, ਨਹੀਂ, ਤੁਸੀਂ ਸਾਰੇ ਪੰਜ ਪਿਆਰਿਆਂ ਦਾ ਬਾਬਾ ਜੀ ਪੜ੍ਹ ਲਓ, ਸਾਰੇ ਧਰਮਾਂ ਨੂੰ ਇਕੱਠੇ ਕਰਕੇ, ਇਹਦਾ ਮਤਲਬ ਇਹ ਸਾਨੂੰ ਅਲੱਗ ਗਿਣਦੇ ਆ।
ਜੀ ਬਿਲਕੁਲ। ਜੀ।
ਨਾਲੇ ਤਾਂ ਆਪਾਂ ਇੱਥੇ ਗਿਣਦੇ ਆ ਵੀ ਏਕ ਪਿਤਾ ਏਕਸ ਕੇ ਹਮ ਬਾਰਿਕ, ਹਨਾ।
ਬਾਰੀਕ ਜੀ।
ਤੇ ਫਿਰ ਬਾਬਾ ਜੀ ਆਪਾਂ ਅਲੱਗ ਕਿੱਦਾਂ ਹੋਏ? ਇਹ ਧਰਮ ਦੀ ਲੜਾਈ ਨਹੀਂ, ਇਹ ਬਾਬਾ ਜੀ ਮੈਨੂੰ ਇੱਦਾਂ ਲੱਗਦਾ ਵੀ ਇਹ ਵੀ ਵਿਊ ਦੀ ਲੜਾਈ ਆ।
ਵਿਊ ਦੀ ਲੜਾਈ ਹੈ।
ਕਿੱਦਾਂ ਵੀ ਇੱਕ ਮੀਡੀਆ ਵਾਲਾ ਇੱਕ, ਚਲੋ ਮੈਂ ਗਿਆਨੀਆਂ ਨੂੰ ਕੁਛ ਨਹੀਂ ਕਹਿਣਾ ਚਾਹੁੰਦਾ ਬਾਬਾ ਜੀ, ਉਹਨਾਂ ਦੀ ਸਮਝ ਮੇਰੇ ਨਾਲੋਂ ਜ਼ਿਆਦਾ ਆ।
ਜੀ।
ਜਿਨ੍ਹਾਂ ਦੇ ਮੂਹਰੇ ਗਿਆਨੀ ਸ਼ਬਦ ਲੱਗਦਾ ਉਹ ਸੌਖਾ ਨਹੀਂ ਲੱਗਦਾ, ਉਹਨਾਂ ਦੀ ਕਮਾਈ ਹੁੰਦੀ ਹੈ।
ਜੀ ਬਿਲਕੁਲ। ਬਿਲਕੁਲ।
ਕੁਛ ਗਿਆਨੀ ਆਪਣੇ ਹਿਸਾਬ ਨਾਲ ਕਰ ਰਹੇ ਆ ਵੀ ਇਹ ਵਿਰਾਗ ਆ, ਤੇ ਕੁਛ ਚੜ੍ਹਦੀ ਕਲਾ ਦਾ ਪ੍ਰਤੀਕ ਦੇ ਰਹੇ ਆ।
ਜੀ। ਜੀ।
ਹਰ ਇੱਕ ਦੀ ਸੋਚ ਆ,
ਜੀ।
ਹਰ ਇੱਕ ਦੀ ਸੋਚ ਆ ਨਾ।
ਜੀ।
ਤੇ ਬਾਬਾ ਜੀ ਜੇ ਉਹ ਭੁਝੰਗੀ ਨੇ ਕੁਛ ਗਲਤ ਕੀਤਾ ਆ, ਉਸ ਚੀਜ਼ ਨੂੰ ਉਦੋਂ ਹੀ ਮੈਨੇਜ ਕੀਤਾ ਜਾ ਸਕਦਾ ਸੀ।
ਪਰ ਭੁਝੰਗੀ ਨਾਲ ਜਦੋਂ ਗੱਲਬਾਤ ਕੀਤੀ ਗਈ, ਕੁਝ ਲੋਕਾਂ ਨੇ ਆ ਕੇ ਗੱਲਬਾਤ ਕੀਤੀ, ਉਹ ਤਾਂ ਉਹਨਾਂ ਨਾਲ ਬਹਿਸ ਕਰ ਰਹੇ ਸੀਗੇ, ਉਲਟਾ ਕਹਿ ਰਹੇ ਸੀ ਤੁਸੀਂ ਸਿੱਖ ਹੋ। ਪਰ ਸਿੱਖ ਹੋਣ ਦਾ ਮਤਲਬ ਇਹ ਨਹੀਂ ਕਿ ਆਪਾਂ ਗਲਤ ਕਿਸੇ ਨਾਲ ਕਰੀਏ। ਮੈਂ ਇੱਕ ਹੋਰ ਬੜਾ ਵੱਡਾ ਸਵਾਲ ਹੈ, ਜੇ ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਸੁਣੋ, ਮੈਂ ਲਿੰਕ ਵੀ ਲੈ ਕੇ ਆਇਆ। ਜਦੋਂ ਬੱਚੇ ਨਾਲ ਗੱਲ ਕਰ ਰਹੇ ਆ, ਉਹਦੇ ਨਾਲ ਇੱਕ ਮੁੰਡਾ ਆਉਂਦਾ ਹੈ ਜਿਸ ਨੇ ਸਿਰਫ ਦਸਤਾਰ ਬੰਨੀ ਹੋਈ ਹੈ। ਮੈਂ ਤੁਹਾਨੂੰ ਵੀਡੀਓ 'ਚ ਦਿਖਾਨਾ। ਉਹ ਉਹਨੇ ਵਾਲ ਵੀ ਤੁਸੀਂ ਦੇਖੋਗੇ ਨਹੀਂ, ਉਹਨੇ ਕੇਸਕੀ ਸਜਾਈ। ਉਹ ਆ ਕੇ ਕਹਿੰਦਾ ਮੇਰਾ ਭਰਾ ਹੈ। ਪਹਿਲਾਂ ਤਾਂ ਮੈਨੂੰ ਇਹ ਸਵਾਲ ਇਹ ਉੱਠਦਾ ਕਿ ਜਿਸ ਭੁਝੰਗੀ ਦਾ ਭਰਾ ਖੁਦ ਕੇਸਕੀ ਨਹੀਂ ਸਜਾ ਰਿਹਾ, ਪਹਿਲਾਂ ਤਾਂ ਆਪਣੇ ਘਰ 'ਚ ਦੇਖਣਾ ਚਾਹੀਦਾ ਸੀ ਉਹਨੂੰ। ਤੁਸੀਂ ਦੇਖੋਗੇ ਨਾ ਵੀਡੀਓ, ਮੈਂ ਤੁਹਾਨੂੰ ਦਿਖਾਉਂਦਾ, ਇੱਕ ਸੈਕਿੰਡ, ਮੈਂ ਲੈ ਕੇ ਆਇਆ ਵਾਂ, ਮੈਂ ਸਪੈਸ਼ਲ ਲੈ ਕੇ ਆਇਆ ਕਿ ਤੁਹਾਨੂੰ ਪੁੱਛਿਆ ਜਾਵੇ ਸਵਾਲ ਕਿ ਕਿੱਥੇ ਇਹ ਗਲਤੀ ਹੋਈ ਆ। ਦੇਖੋ ਨਾ, ਆਹ ਦੇਖੋ, ਹੁਣ ਇਹ ਹੁਣ ਬਹਿਸ ਕੀਤੀ ਜਾ ਰਹੀ ਹੈ। ਹੁਣ ਮੈਂ ਇਹਦੇ 'ਚ ਇੱਕ ਸਵਾਲ ਹੈ, ਇਹ ਦੇਖੋ ਇੱਥੇ ਜੀ, ਇੱਥੇ ਹੁਣ ਇੱਕ ਭਾਈ ਸਾਹਿਬ, ਇਹ ਦੇਖੋ ਜੀ, ਮੇਰਾ ਭਾਈ ਹੈ, ਮੇਰਾ ਭਾਈ ਹੈ। ਜੇ ਤੇਰਾ ਭਾਈ ਹੈ ਕੇਸਕੀ ਸਜਾ ਕੇ ਬੈਠਾ, ਤੂੰ ਬਿਨਾਂ ਕੇਸਕੀ ਤੋਂ ਬੈਠਾ, ਮਤਲਬ ਕਿਤੇ ਨਾ ਕਿਤੇ ਆਪ ਹੁਦਰੀ ਤਾਂ ਹੋ ਰਹੀ ਹੈ। ਤੁਸੀਂ ਇਸ ਗੱਲ ਨੂੰ ਤਾਂ ਮੰਨੋਗੇ ਨਾ?
ਨਹੀਂ ਬਿਲਕੁਲ ਬਾਦਸ਼ਾਹ ਵੀ ਮੈਂ ਤੁਹਾਨੂੰ ਕੀ ਕਿਹਾ, ਮੈਂ ਕਿਸੇ ਆਮ ਜਨਤਾ ਨੂੰ ਨਹੀਂ ਕਹਿ ਰਿਹਾ ਵੀ ਉਹ ਕਹਿ ਰਹੇ ਆ ਸਾਡੀਆਂ ਟੋਪੀਆਂ ਲਵਾਈਆਂ ਜਾਂ ਕਿਸੇ ਨੂੰ ਹਟ ਕੀਤੀ ਹੈ ਚੀਜ਼ ਜਾਂ ਕਿਸੇ ਨੂੰ ਦੁੱਖ ਲੱਗਾ ਆ।
ਜੀ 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 ਜੀ।
ਪਹਿਲੀ ਗੱਲ ਤਾਂ ਇਹ ਬਾਬਾ ਜੀ ਵੀ ਇੱਥੇ ਇਲੈਕਸ਼ਨ ਨਹੀਂ, ਇੱਥੇ ਸਿਲੈਕਸ਼ਨ ਆ।
ਜੀ ਬਿਲਕੁਲ।
ਜਿਹਦੇ ਤੇ ਗੁਰੂ ਮਹਾਰਾਜ ਦੀ ਮਿਹਰ ਹੋਣੀ ਆ, ਉਹਨੇ ਹੀ ਇਹ ਪੌੜੀ ਚੜ੍ਹਨਾ ਹੈ।
ਜੀ ਹਾਂ ਜੀ, ਬਿਲਕੁਲ ਠੀਕ ਹੈ, ਮੈਂ ਮੰਨ ਗਿਆ ਤੁਹਾਡਾ ਸਵਾਲ ਦਾ ਜੋ ਜਿਹੜਾ ਮੈਂ ਸਵਾਲ ਕੀਤਾ, ਬਟ ਫਿਰ ਵੀ ਜੇ ਅਸੀਂ ਘਰੋਂ ਹੀ ਉਹਨੂੰ ਲੈ ਕੇ ਚੱਲੀਏ, ਉਹ ਆ ਕੇ ਮਲ ਪੈਰਵੀ ਕਰ ਰਿਹਾ, ਫਿਰ ਉਹਨੂੰ ਵੀ ਤਾਂ ਸਮਝਾਉਣ ਦੀ ਜ਼ਰੂਰਤ ਨਹੀਂ ਹੈ।
ਉਹ ਇੱਕ ਭਰਾ ਦੀ ਭਾਵਨਾਵਾਂ ਨਾਲ ਕਰ ਰਿਹਾ, ਤੇ ਜਿਹੜਾ ਉਹ ਭੁਝੰਗੀ ਕਰ ਰਿਹਾ ਆ ਟੋਪੀਆਂ ਵਾਲਾ, ਉਹ ਕੁਝ ਹੋਰ ਭਾਵਨਾ ਕਰ ਰਿਹਾ ਆ।
ਜੀ ਜੀ ਜੀ
ਉਹ ਇੰਨੀ ਭੀੜ ਦੇਖ ਕੇ ਸਿਰਫ ਆਪਣੇ ਭਰਾ ਦੇ ਨਾਲ ਇੱਕ ਸਪੋਰਟਰ ਬਣ ਰਿਹਾ ਆ।
ਜੀ
ਉਦੋਂ ਉਹਨੇ ਇਹ ਗੱਲ ਨਹੀਂ ਸੋਚੀ ਵੀ ਮੈਂ ਸਿੰਘ ਨਹੀਂ ਹੈਗਾ, ਉਹਨੇ ਸਿਰਫ ਇੱਕ ਭਾਈ ਨਾਤਾ ਸੋਚਿਆ।
ਜੀ
ਠੀਕ ਹੈ ਜੀ। ਜੋ ਉਹ ਭੁਝੰਗੀ ਕਰ ਰਿਹਾ ਆ, ਉਹ ਇੱਕ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਨੂੰ ਯਾਦ ਕਰਕੇ ਕਰ ਰਿਹਾ ਵੀ ਇੱਥੇ ਏਡੀ ਵੱਡੀ ਸ਼ਹਾਦਤ ਹੋਈ ਆ। ਹਾਂ, ਗਾਂਹ ਵਾਸਤੇ ਜਥੇਬੰਦੀਆਂ, ਜਥੇਦਾਰ ਜਿੰਨੇ ਵੀ ਆ, ਹੱਥ ਜੋੜ ਕੇ, ਕਿਉਂਕਿ ਸੰਗਤ ਬਖਸ਼ਣ ਯੋਗ ਆ,
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ
ਸੰਗਤ ਬਖਸ਼ਣ ਯੋਗ ਆ, ਮੇਰੇ ਜਵਾਬ ਵੀ ਗਲਤ ਹੋ ਸਕਦੇ ਆ।
ਜੀ ਬਿਲਕੁਲ ਹੋ ਸਕਦਾ।
ਗਾਂਹ ਵਾਸਤੇ ਅਸੀਂ ਆਪ ਆਪਣੀ ਸੰਗਤ ਨੂੰ ਇਹ ਜ਼ਰੂਰ ਕਵਾਂਗੇ ਵੀ ਜਿਹੜੇ ਸਭਾ ਦੇ ਦਿਨ ਨੇ, ਇਹ ਸਾਡੇ ਵਾਸਤੇ ਕੋਈ ਗਮੀ ਨਹੀਂ, ਇਹ ਬਹੁਤ ਵੱਡੇ ਦਿਨ ਨੇ, ਕਿਉਂਕਿ ਐਡੀ ਸ਼ਹਾਦਤ ਵੀ ਨਹੀਂ ਕਿਸੇ ਦੀ ਹੋਈ ਅੱਜ ਤੱਕ।
ਜੀ ਜੀ ਜੀ
ਕਿਉਂਕਿ ਸੱਤ ਸਾਲ ਦਾ ਬੱਚਾ ਬਾਬਾ ਜੀ ਇੱਕ ਚਿਪਸ ਦੇ ਪੈਕਟ ਤੇ ਤੇ ਇੱਕ ਟੌਫੀ ਦੇ ਉੱਪਰ ਹੀ ਆਪਾਂ ਚੱਕ ਕੇ ਭਾਵੇਂ ਵਰਤਾ ਲਈਏ, ਹੈ ਨਾ ਬਾਬਾ ਜੀ।
ਟੌਫੀ ਦੇ ਉੱਤੇ ਵੀ। ਹਾਂਜੀ ਬਿਲਕੁਲ ਜੀ।
ਫਤਿਹਗੜ੍ਹ ਸਾਹਿਬ ਦੀ ਇੱਕ ਇੱਕ ਇੱਟ ਦੇ ਵਿੱਚ ਇਤਿਹਾਸ ਪਿਆ ਆ।
ਜੀ
ਅੱਜ ਟੋਪੀਆਂ ਤਾਂ ਦੇਖ ਲਈਆਂ, ਪਰ ਜਦੋਂ ਇਤਿਹਾਸਕਾਰ ਸੁਣਾਉਂਦਾ ਆ ਵੀ ਜਦੋਂ ਨੀਹਾਂ 'ਚ ਚਿਣਿਆ ਗਿਆ ਤੇ ਉਦੋਂ ਮਿਸਤਰੀ ਨੇ ਛੈਣੀ ਦੇ ਨਾਲ ਉਹਨਾਂ ਦੀ ਚੱਪਣੀ ਤੋੜੀ, ਇਹ ਨਹੀਂ ਯਾਦ ਕਰਦੇ ਬਾਬਾ ਜੀ।
ਜੀ
ਜੇ ਬਾਬਾ ਜੀ ਤੁਸੀਂ ਕਿਤੇ ਜਾ ਰਹੇ ਹੋ, ਮੇਲਾ ਥੋੜ੍ਹੀ ਆ ਬਾਬਾ ਜੀ, ਉਹ ਸ਼ਹਾਦਤ ਆ, ਸ਼ਹਾਦਤ ਆ ਬਾਬਾ ਜੀ।
ਜੀ ਮਰਿਆਦਾ।
ਹੁਣ ਇੰਨੀ ਦੁਨੀਆ ਜਾਂਦੀ ਆ, ਜ਼ਰੂਰੀ ਆ ਵੀ ਸ਼ਹੀਦੀ ਦਿਨਾਂ ਤੇ ਹੀ ਇਦਾਂ ਦੀ ਗੱਲ ਹੋਣੀ ਆ? ਉੱਦਾਂ ਵੀ ਦੁਨੀਆ ਉੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬਾਬਾ ਜੀ ਇਹ ਦਿਨ ਆ, ਸਾਰੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਤਾ।
ਜੀ ਜੀ ਜੀ
ਤੇ ਕੀ ਗੱਲ ਫਤਿਹਗੜ੍ਹ ਸਾਹਿਬ ਵਾਲੇ ਇਸ ਚੀਜ਼ ਨੂੰ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਤਾਂ ਜ਼ਿਆਦਾ ਵਧੀਆ ਨਹੀਂ?
ਜੀ ਬਿਲਕੁਲ।
ਹੁਣ ਉੱਥੇ ਬਾਬਾ ਜੀ ਸ਼ਹੀਦੀ ਜੋੜ ਮੇਲਾ ਸਮਾਪਤ ਹੋ ਗਿਆ, ਹੁਣ ਜਿੰਨੀਆਂ ਮਰਜ਼ੀ ਟੋਪੀਆਂ ਪਾਣ, ਭਾਵੇਂ ਦੋ ਦੀ ਜਗ੍ਹਾ ਚਾਰ ਚਾਰ ਪਾ ਕੇ ਫਿਰਨ, ਕਿਸੇ ਨੇ ਪੁੱਛਣਾ?
ਜੀ
ਦਲ ਪੰਥ ਤਾਂ ਸਿਰਫ ਮਹੱਲਾ ਮਨਾਉਣ ਹੀ ਆ ਰਿਹਾ ਨਾ।
ਜੀ ਜੀ ਬਿਲਕੁਲ।
ਸਾਲ ਬਾਅਦ ਫਤਿਹਗੜ੍ਹ ਸਾਹਿਬ ਦਾ ਜੋੜ ਮੇਲਾ ਆਣਾ, ਉਦੋਂ ਹੀ ਫੌਜਾਂ ਨੇ ਉਤਾਰਾ ਕਰਨਾ।
ਜੀ ਜੀ
ਉਹ ਤੋਂ ਪਹਿਲਾਂ ਐਸ ਜੀ ਪੀ ਸੀ ਦਾ ਫਰਜ਼ ਬਣਦਾ ਆ ਵੀ ਉਹਦੀ ਤਿਆਰੀ ਅਸੀਂ ਕਿੱਦਾਂ ਕਰਨੀ ਆ,
ਜੀ ਜੀ
ਨਾ ਕਿ ਇਹ ਸਿੰਘਾਂ ਦੀ ਬਦਕੋਈ ਕਰਨ ਦੀ ਬਜਾਏ ਆਪਾਂ ਅੱਗੇ ਵਾਲਾ ਪਾਸਾ ਵੇਖੀਏ ਵੀ ਉਹ ਕਿੱਦਾਂ ਕਰਨਾ। ਮੈਂ ਤਾਂ ਆਪਣੇ ਵੀਰਾਂ ਨੂੰ ਵੀ ਕਹੂੰਗਾ ਜਿਹੜੇ ਵੀ ਬੋਲ ਰਹੇ ਆ ਵੀ ਆਪਾਂ ਆਪਣੇ ਭੁਝੰਗੀਆਂ ਨੂੰ ਵੀ ਸਮਝਾਈਏ।
ਜੀ
ਤੇ ਗਾਂਹ ਐਸ ਜੀ ਪੀ ਸੀ ਦਾ ਵੀ ਫਰਜ਼ ਬਣਦਾ ਆ ਵੀ ਹੁਣ ਇੱਕ ਸਾਲ ਪਿਆ ਆ, ਇਹ ਆਪਣੇ ਹਿਸਾਬ ਨਾਲ ਤਿਆਰੀ ਕਰਨ। ਜਿਹੜੇ ਵੀਰ ਲੰਗਰ ਲਾਉਂਦੇ ਉਹ ਕਿਹੜਾ ਕਿਸੇ ਕੋਲ ਪੈਸੇ ਲੈਂਦੇ ਆ ਬਾਬਾ ਜੀ?
ਜੀ ਬਿਲਕੁਲ।
ਜੇ ਉੱਦਾਂ ਆਪਾਂ ਕਹਿੰਦੇ ਵੀ ਸਾਰੇ ਆਪਾਂ ਇੱਕ ਆ, ਨੌ ਮਾਸ ਦਾ ਸਾਡਾ ਰਿਸ਼ਤਾ ਆ ਕੀ ਗੱਲ ਉਹ ਇੱਕ ਦਿਨ ਵਾਸਤੇ ਸਾਡੇ ਨਾਲ ਨਹੀਂ ਖੜੇ ਹੋ ਸਕਦੇ ਇਹ ਦਿਨਾਂ 'ਚ?
ਜੀ, ਜੀ, ਜੀ ਬਿਲਕੁਲ।
ਇੱਦਾਂ ਵੀ ਸੋਚਿਆ ਜਾ ਹੀ ਸਕਦਾ ਕਿ ਜ਼ਰੂਰੀ ਆਪਾਂ ਪੁੱਠਾ ਹੀ ਸੋਚਣਾ ਆ ਵੀ ਅਸੀਂ ਬਾਹਰੋਂ ਟੋਪੀ ਪਾ ਕੇ ਜਾਂਦੇ ਆ ਘਰੋਂ।
ਜੀ ਬਿਲਕੁਲ।
ਇਹ ਵੀ ਹੋ ਸਕਦਾ ਵੀ ਆਪਾਂ ਘਰੋਂ ਦਸਤਾਰ ਸਜਾ ਕੇ ਜਾਈਏ, ਸਕੇ ਸਾਨੂੰ ਮਹਾਰਾਜ ਖੁਸ਼ ਹੋ ਕੇ ਮਿਲਣ।
ਬਿਲਕੁਲ, ਹਾਂਜੀ।
ਪਰ ਇੱਦਾਂ ਨਾ ਕਰੋ। ਬਾਕੀ ਜਿਹੜੇ ਵੀਰ ਜ਼ਿਆਦਾ ਵਿਦਵਾਨ ਆ, ਕਈ ਕਮੈਂਟਾਂ ਦੇ ਵਿੱਚ ਮੰਦਾ ਚੰਗਾ ਬੋਲਦੇ, ਬਾਬਾ ਜੀ ਤੁਹਾਡੇ ਕੋਲ ਮੇਰਾ ਨੰਬਰ ਲੈ ਸਕਦੇ ਆ, ਗਾਲਾਂ ਕੱਢਣ ਦੀ ਬਜਾਏ ਮੇਰੇ ਨਾਲ ਵਿਚਾਰ ਕਰਨ।
ਪਰ ਮੈਂ ਨੰਬਰ ਦਿੰਦਾ ਨਹੀਂ, ਅੱਗੇ ਤੋਂ ਦੇ ਵੀ ਦਿਆ ਕਰਾਂਗਾ ਜੇ ਕੋਈ ਵਿਚਾਰ ਕਰਨਾ ਚਾਹੇਗਾ।
ਹਨਾ ਹਨਾ ਬਾਬਾ ਜੀ?
ਹਾਂਜੀ।
ਮੇਰਾ ਨੰਬਰ ਮੈਂ ਹੀ ਬੋਲ ਦਿੰਦਾ ਬਾਬਾ ਜੀ, ਸੱਤ ਸੌ ਨੱਬੇ ਚੌਂਤੀ ਤਿੰਨ ਸੌ ਪੰਜਾਹ ਮੇਰਾ ਨੰਬਰ ਆ। ਕਿਸੇ ਵੀ
ਜੀ
ਫੇਸਬੁੱਕ ਜ਼ਿਆਦਾ ਵਿਦਵਾਨ ਸਾਡੇ ਨਾਲੋਂ ਜਾਂ ਸਾਡੇ ਗਿਆਨੀਆਂ ਨਾਲੋਂ, ਕਈ ਵਿਦਵਾਨ ਘਰੇ ਬਹੁਤ ਜ਼ਿਆਦਾ ਵੱਡੇ ਵੱਡੇ ਬੈਠੇ ਆ, ਉਹ ਬਾਬਾ ਜੀ ਕਿਤੇ ਜਾ ਕੇ ਗੁਰੂ ਘਰ ਦੇ ਵਿੱਚ ਮਰਿਆਦਾ ਅਨੁਸਾਰ ਬਹਿਣ ਸੁਣਨ, ਫਿਰ ਸਾਡੇ ਨਾਲ ਗੱਲ ਕਰਨ।
ਹੂੰ ਜੀ, ਜੀ ਜੀ, ਬਹੁਤ ਮਿਹਰਬਾਨੀ।
ਹਨਾ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖਿਆ ਕਿ ਅਸੀਂ ਬੁੱਢਾ ਦਲ ਦੇ ਜਥੇਦਾਰ ਸਾਹਿਬ ਮਾਨ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਪੂਰਾ ਦੱਸਿਆ। ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਜੋ ਬੱਚਿਆਂ ਨੇ ਕੀਤਾ, ਭੁਝੰਗੀ ਸਿੰਘਾਂ ਨੇ ਕੀਤਾ, ਉਹ ਗਲਤ ਹੈ, ਪਰ ਮਰਿਆਦਾ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Voice_of_punjab, jalandhar.